ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਵਾਰਡ ਨੰਬਰ ਤੇਈ ਦੇ ਵਿੱਚ ਕਾਕੂ MC ਦੇ ਘਰ ਕਰਮਜੀਤ ਸਿੰਘ ਅਨਮੋਲ ਜੀ ਆਏ ਔਰ ਬਹੁਤ ਹੀ ਭਾਰੀ ਰਸ਼ ਨੂੰ ਸੰਬੋਧਨ ਕੀਤਾ ਉਹਨਾਂ ਨੇ ਔਰ ਵੋਟਾਂ ਪਾਉਣ ਦੀ ਲੋਕਾਂ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਪੰਜਾਬ ਸੈਂਟਰ ਵਿੱਚ ਲਿਆਂਦੀ ਜਾਵੇ ਔਰ ਤੇਰਾਂ ਦੀਆਂ ਤੇਰਾਂ ਸੀਟਾਂ ਪੰਜਾਬ ਦੇ ਵਿੱਚੋਂ ਉਹਨਾਂ ਨੇ ਜਿੱਤ ਦਾ ਦਾਅਵਾ ਕੀਤਾ। ਮੈਂ ਰਮੇਸ਼ ਗਾਬਾ, ITN Punjab ਤੋਂ।
ਇਧਰ
ਸਰ, ਕੀ ਕਹਿਣਾ ਚਾਹੁੰਦੇ, ਕੀ ਇਹਨਾਂ ਵਾਸਤੇ?
ਅਨੁਵਰਤ ਸਮਿਤੀ ਜੋ ਕੋਟਕਪੂਰਾ ਔਰ ਅਨੁਵਰਤ ਵਿਸ਼ਵ ਭਾਰਤੀ ਸੁਸਾਇਟੀ ਦੁਆਰਾ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਚੁਣਾਵ ਆਯੋਗ ਦੇ ਨਾਲ ਮਿਲ ਕੇ ਕਿ ਜੋ VOTING percentage ਗਿਰ ਰਿਹਾ ਹੈ, ਉਹਦੇ ਵਾਸਤੇ ਲੋਕਾਂ ਨੂੰ ਜਾਗਰੂਕ ਅ, ਕਰਨ ਵਾਸਤੇ ਅਸੀਂ ਆਪਣਾ ਆਨਲਾਈਨ ਪ੍ਰਮੋਸ਼ਨ ਕਰ ਰਹੇ ਹਾਂ। ਇਸ ਤੋਂ ਇਲਾਵਾ ਲੋਕਾਂ ਨੂੰ ਡੋਰ ਟੂ ਡੋਰ ਜਾ ਕੇ ਕਰ ਰਹੇ ਹਾਂ। ਵੀਹ ਤਰੀਕ ਤੋਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਨੁੱਕੜ ਨਾਟਕ ਵੀ ਸ਼ੁਰੂ ਕਰ ਰਹੇ ਹਾਂ ਅ, ਤਾਂ ਕਿ ਲੋਕ ਵੱਧ ਤੋਂ ਵੱਧ VOTING ਕਰਨ। ਇਸ ਤੋਂ ਇਲਾਵਾ ਅਸ- ਅਸੀਂ ਲੋਕਾਂ ਨੂੰ ਇਹ ਜਾਗਰੂਕ ਕਰ ਰਹੇ ਹਾਂ ਕਿ ਕਿਸੇ ਪਾਰਟੀ, ਕਿਸੇ ਦਲ, ਜਾਤੀ ਨੂੰ ਛੱਡ ਕੇ ਜੋ ਅੱਛਾ ਕੈਂਡੀਡੇਟ ਲੱਗਦਾ ਹੈ, ਜੋ ਕਿਸੇ ਕਿਸਮ ਦਾ ਕੋਈ ਪ੍ਰਲੋਭਨ ਨਹੀਂ ਦਿੰਦਾ, ਕੋਈ ਨਸ਼ਾ ਨਹੀਂ ਇਨੀਸ਼ੀਏਟ ਕਰਦਾ ਜਾਂ ਕਿਸੇ ਹੋਰ ਕਿਸਮ ਦਾ ਗਲਤ ਚੀਜ਼ ਇਨੀਸ਼ੀਏਟ ਨਹੀਂ ਕਰਦਾ, ਉਸ ਕੈਂਡੀਡੇਟ ਨੂੰ ਦੇਖ ਕੇ ਤੁਸੀਂ VOTING ਕਰੋ।
ਇੱਕ ਡੀਸੀ ਸਾਹਿਬ ਨੇ ਆਰਡਰ ਕੀਤੇ ਵੀ ਜਿਹੜੇ ਬਜ਼ੁਰਗ ਵੋਟਾਂ ਪਾ ਨਹੀਂ ਸਕਦੇ, ਜਾ ਨਹੀਂ ਸਕਦੇ VOTING ਪੋਲ ਤੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਜੋ ਬਜ਼ੁਰਗ VOTING ਪੋਲ ਤੇ ਨਹੀਂ ਜਾ ਸਕਦੇ, ਉਹਦੇ ਵਾਸਤੇ ਚੁਣਾਵ ਆਯੋਗ ਕੁਝ ਉਪਰਾਲੇ ਕਰ ਰਿਹਾ ਹੈ ਕਿ ਉਹ ਪੋਸਟਲ ਬੈਲਟ ਵੀ ਕਰ ਸਕਦੇ ਹੈ ਔਰ ਉਹਨਾਂ ਵਾਸਤੇ ਜੋ ਕੁਝ ਚੁਣਾਵ ਆਯੋਗ ਅ, ਅ, ਸਾਧਨਾਂ ਦਾ ਵੀ ਅ, ਕਰ ਰਿਹਾ ਹੈ।
ਉਹਨਾਂ ਡੀ ਸਾਹਿਬ ਨੇ ਕਿਹਾ ਸੀ ਨਾ ਘਰ ਘਰ ਜਾ ਕੇ ਫਾਰਮ ਭਰ ਕੇ ਦੋ ਦਿਨ ਪਹਿਲਾਂ ਵੋਟ ਪਈ।
ਜੀ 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 ਉਹ ਹੋਏਗਾ ਹੋਏਗਾ।
ਹੋਏਗਾ ਜੀ? ਠੀਕ ਹੈ, thank you.
ਤੁਸੀਂ ਆਮ ਆਦਮੀ ਪਾਰਟੀ ਨੂੰ ਮੌਕਾ ਦਿੰਦੇ ਹੋ ਤਾਂ ਪਾਰਲੀਮੈਂਟ ਦੇ ਵਿੱਚ ਇੱਕ ਨਹੀਂ, ਤੇਰਾਂ ਤੇਰਾਂ ਭਗਵੰਤ ਮਾਨ ਖੁੱਲਣਗੇ ਹੁਣ ਤੇਰਾਂ ਤੇਰਾਂ।
ਫੋਟੋ ਕਰਾ ਲੈਣ ਦੇ, ਫੋਟੋ ਫੋਟੋ ਕਰਾ ਲੈਣ ਦੇ ਗੁਰਮੀਤ, ਫੋਟੋ ਕਰਵਾ ਲਾ ਬਾਈ ਨਾਲ। ਐਮਪੀ ਸਾਹਿਬ, ਬਹੁਤ ਬਹੁਤ ਮੁਬਾਰਕ ਹੈ, ਐਮਪੀ ਤੁਸੀਂ ਬਣਨਾ ਹੈ।
ਕਰਾ ਕੇ ਦੇਵਾਂਗੇ। ਜਿਹੜੇ ਹੋਰ ਵੀ ਕੋਈ ਵੀ ਨਿੱਕੇ ਮੋਟੇ ਕੰਮ ਸਾਰੇ, ਜੇ ਤੁਸੀਂ ਮੈਨੂੰ ਮੌਕਾ ਦਿੰਦੇ ਹੋ ਤਾਂ ਕੁਲਤਾਰ ਸੰਧਵਾਂ ਜੀ ਦੇ ਨਾਲ ਰਲ ਕੇ ਆਪਾਂ ਪੂਰੇ ਕੋਟਕਪੂਰੇ ਦੀ ਨੁਹਾਰ ਬਦਲ ਦਾਂਗੇ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਇਹੀ ਕਹਿਣਾ ਕਿ ਆਉਣ ਵਾਲੀ ਇੱਕ ਤਰੀਕ ਨੂੰ ਝਾੜੂ ਦਾ ਬਟਨ ਦਬਾਓ ਤਾਂ ਕਿ ਆਪਾਂ ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ ਨੂੰ ਮਜ਼ਬੂਤ ਕਰੀਏ ਤੇ ਆਪਣੇ ਪੰਜਾਬ ਨੂੰ।
ਲਿਆ ਆਪਦਾ ਜਮਾਂ ਲੰਗੋਟੀਆ ਯਾਰ ਭੇਜਦਾ ਆਪਣੇ ਕੋਲ। ਮੈਂ ਤਾਂ ਹੱਥ ਜੋੜ ਕੇ ਕਹਿੰਦਾ ਤੇ ਹੱਥ ਮਰੋੜ ਕੇ ਕਹਿ ਸਕਦਾ, ਹੱਥ ਮਰੋੜ। ਸੋ ਆਉਣ ਵਾਲੀ ਇੱਕ ਤਰੀਕ ਨੂੰ ਇੱਕ ਇੱਕ ਵੋਟ ਆਪਾਂ ਆਪਣੇ ਬੱਚਿਆਂ ਦੇ ਭਵਿੱਖ ਦੇ ਲਈ, ਪੰਜਾਬ ਦੇ ਭਵਿੱਖ ਦੇ ਲਈ, ਕੋਟਕਪੂਰੇ ਨੂੰ ਵਧੀਆ ਚਮਕਾਉਣ ਦੇ ਲਈ ਆਪਾਂ ਕਰਮਜੀਤ ਅਨਮੋਲ ਨੂੰ ਕਿਹੜੇ ਨਿਸ਼ਾਨ ਤੇ ਪਾਉਣੀ ਹੈ ਵੋਟ? ਝਾੜੂ ਤੇ, ਝਾੜੂ ਤੇ ਪਾਉਣੀ ਹੈ। ਤੋ ਮੈਂ ਤਾਂ ਤੁਹਾਡਾ ਬਹੁਤ ਕਰਜ਼ਦਾਰ ਹਾਂ। ਤੁਸੀਂ ਮੇਰੇ ਤੇ ਪਹਿਲਾਂ ਬੜੀ ਕਿਰਪਾ ਕੀਤੀ ਆ, ਆਹ ਕਿਰਪਾ ਕਰਕੇ ਤੁਸੀਂ ਸਾਡੇ ਹੱਕ ਮਜ਼ਬੂਤ ਕਰੋ, ਭਗਵੰਤ ਮਾਨ ਜੀ ਦੇ ਹੱਕ ਮਜ਼ਬੂਤ ਕਰੋ, ਪੰਜਾਬ ਨੂੰ ਮਜ਼ਬੂਤ ਕਰੋ, ਕੋਟਕਪੂਰੇ ਨੂੰ ਮਜ਼ਬੂਤ ਕਰੋ ਔਰ ਇੱਕ ਤਰੀਕ ਨੂੰ ਇੱਕ ਇੱਕ ਵੋਟ ਆਪਣੀ ਕਰਮਜੀਤ ਅਨਮੋਲ ਦੇ ਹੱਕ 'ਚ ਝਾੜੂ ਤੇ ਦਿਓ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਦਾ ਕਰਮਜੀਤ ਅਨਮੋਲ ਜੀ ਨੂੰ।
ਮਾਨਯੋਗ ਕੁਲਤਾਰ ਸਿੰਘ ਸੰਧਵਾਂ ਜੀ, ਸਪੀਕਰ ਵਿਧਾਨ ਸਭਾ ਪੰਜਾਬ ਤੇ ਸਾਰੇ ਐਮਸੀ ਸਾਹਿਬਾਨ ਮੇਰੇ ਨਾਲ ਹੀ ਸਟੇਜ ਤੇ ਬਿਰਾਜਮਾਨ ਨੇ ਤੇ ਸਾਰੇ ਕੋਟਕਪੂਰਾ ਦੇ ਤੇਈ ਨੰਬਰ ਵਾਰਡ ਦੇ ਵਾਸੀਓ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਰਾਮ ਰਾਮ, ਨਮਸਤੇ। ਸੋ ਸੰਧਵਾਂ ਸਾਹਿਬ ਨੇ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਬਾਰੇ ਦੱਸ ਹੀ ਦਿੱਤਾ ਸਭ ਕੁਝ ਕਿ ਕੀ ਕੀਤਾ ਜਾਂ ਕੀ ਕਰਨਾ ਹੈ। ਬਸ ਹੁਣ ਤਾਂ ਤੁਸੀਂ ਕਰਨਾ ਹੈ। ਆਉਣ ਵਾਲੀ ਇੱਕ ਜੂਨ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਹੱਥ ਮਜ਼ਬੂਤ ਕਰੋ, ਕੇਜਰੀਵਾਲ ਸਾਹਿਬ ਦੇ ਹੱਥ ਮਜ਼ਬੂਤ ਕਰੋ, ਤਾਂ ਕਿ ਆਪਾਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕੀਏ ਔਰ ਕੋਟਕਪੂਰੇ ਦੇ ਵਿਕਾਸ ਕਾਰਜਾਂ ਦੇ ਵਿੱਚ ਵਾਧਾ ਕਰ ਸਕੀਏ। ਸੋ ਪਹਿਲਾਂ ਸੱਤ ਸਾਲ ਸਰਦਾਰ ਭਗਵੰਤ ਸਿੰਘ ਮਾਨ ਇਕੱਲੇ ਪਾਰਲੀਮੈਂਟ ਦੇ ਵਿੱਚ ਗੂੰਜਦੇ ਰਹੇ।
ਤੋਂ ਸਾਡੇ ਨਾਲ ਲੱਗੇ ਹੋਏ ਨੇ ਦੀਪਕ ਮੋਂਗਾ ਜੀ, ਮਨਜਿੰਦਰ, ਅਸ਼ਵਨੀ ਜੀ, ਗੋਪੀ ਜੀ ਤੇ ਸਾਰੀ ਟੀਮ, ਬਹੁਤ ਬਹੁਤ ਧੰਨਵਾਦ। ਮਲਕੀਤ ਭੱਟੀ ਜੀ ਹੋਣੀ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਸਲਾਮ, ਨਮਸਤੇ, ਰਾਮ ਰਾਮ। ਸੋ ਜੇ ਮੈਂ ਪੰਜਾਬ ਸਰਕਾਰ ਦੇ ਕੰਮਾਂ ਦੀ ਗੱਲ ਕਰਾਂ, ਮੈਨੂੰ ਲੱਗਦਾ ਇੱਥੇ ਹੀ ਰਾਤ ਪੈ ਜਾਣੀ ਹੈ। ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ, ਬਾਕੀ ਸਾਰਾ ਕੁਝ ਸੰਧਵਾਂ ਸਾਹਿਬ ਦੱਸ ਹੀ ਗਏ ਨੇ ਤੁਹਾਨੂੰ। ਸੋ ਮੈਂ ਤਾਂ ਇਹੀ ਬੇਨਤੀ ਕਰਨ ਆਇਆ ਕਿ ਜੇ ਅਸੀਂ ਇਮਾਨਦਾਰ ਸਰਕਾਰ ਦੇ ਨੁਮਾਇੰਦੇ ਤੁਸੀਂ ਚਾਹੁੰਦੇ ਹੋ ਕਿ ਪਾਰਲੀਮੈਂਟ ਦੇ ਵਿੱਚ ਵੀ ਹੋਣ, ਤਾਂ ਇੱਕ ਤਰੀਕ ਨੂੰ ਝਾੜੂ ਦਾ ਬਟਨ ਦਬਾ ਦਿਓ। ਦਬਾਓਗੇ? ਸੋ ਦਸ ਸਾਲਾਂ ਤੋਂ ਮੋਦੀ ਸਰਕਾਰ ਨੇ ਪੰਜਾਬ ਦੇ ਨਾਲ ਮਿਤਰੇਈ ਮਾਂ ਵਾਲਾ ਸਲੂਕ ਕੀਤਾ। ਸੋ ਹੁਣ ਆਉਣ ਵਾਲੀ ਇੱਕ ਤਰੀਕ ਨੂੰ ਆਪਾਂ ਜ਼ੁਲਮ ਦਾ ਬਦਲਾ ਜਿਹੜਾ ਵੋਟਾਂ ਨਾਲ ਲੈਣਾ ਹੈ। ਕਾਹਦੇ ਨਾਲ ਲੈਣਾ? ਵੋਟਾਂ ਨਾਲ, ਵੋਟਾਂ ਨਾਲ ਲੈਣਾ। ਵੱਧ ਤੋਂ ਵੱਧ ਵੋਟਾਂ ਝਾੜੂ ਦੇ ਨਿਸ਼ਾਨ ਤੇ ਪਾ ਕੇ ਸਰਦਾਰ ਭਗਵੰਤ ਸਿੰਘ ਮਾਨ ਤੇ ਕੇਜਰੀਵਾਲ ਸਾਹਿਬ ਨੂੰ ਕਾਮਯਾਬ ਕਰੋ, ਤਾਂ ਕਿ ਆਪਾਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕੀਏ। ਸੋ ਦੋਸਤੋ, ਕਈ ਜਗ੍ਹਾ ਤੇ ਜਾਣਾ, ਟਾਈਮ ਬਹੁਤ ਹੋ ਚੁੱਕਿਆ ਹੈ। ਬਾਕੀ ਕੋਈ ਸਨਮਾਨ ਵੀ ਕਰਨਾ, ਇੱਥੇ ਬੈਠੇ ਰਹੋ, ਟਾਈਮ ਬਹੁਤ ਹੋ ਗਿਆ। ਕਈਆਂ ਦਾ ਵੈਸੇ ਵੀ ਟਾਈਮ ਹੋ ਗਿਆ ਹੋਣਾ ਹੁਣ।
ਸ਼ਾਮ ਜੀ ਪੈ ਗਈ। ਪੱਤਰਕਾਰ ਬੀਬੀ ਸਿੰਘ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਹੋਰ ਵੀ ਸਾਰਾ ਪੱਤਰਕਾਰ ਭਾਈਚਾਰਾ ਸਾਰਾ ਆਇਆ, ਮੋਹਿਤ ਗੋਇਲ, ਅਸ਼ੋਕ ਠੇਕੇਦਾਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਸਾਰੇ ਪੱਤਰਕਾਰ ਵੀਰ ਜਿੰਨੇ ਵੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੰਦ ਸ਼ਬਦਾਂ ਦੇ ਵਿੱਚ ਆਪਣੇ ਪਿਆਰ ਦੀ ਜਿਹੜੀ ਨੁਹਾਰ ਆ ਉਹ ਦਿੱਤੀ ਹੈ ਜੀ, ਤੇ ਸਾਰੇ ਜਿਹੜੇ ਜਾਣ ਆਏ ਵਾ, ਇੱਕ ਇੱਕ ਦਾ ਸਨਮਾਨ ਜਿਹੜਾ ਕਰਨਾ ਜ਼ਰੂਰੀ ਆ। ਦੀਪਕ ਮੋਂਗਾ ਜੀ ਜ਼ਰੂਰ ਜਲਦੀ ਤੋਂ ਜਲਦੀ ਕਰਨ, ਕਿਉਂਕਿ ਪ੍ਰੋਗਰਾਮ ਜਿਹੜੇ ਅੱਗੇ ਨੇ ਉਹ ਵੀ ਜ਼ਰੂਰੀ ਨੇ ਤੇ ਉਹ ਵੀ ਨਿਬੇੜਨੇ ਨੇ। ਥੋੜਾ ਪਿੱਛੇ ਹੋ ਜਾਈਏ ਜੀ, ਥੋੜਾ ਸਾਈਡ ਪਿੱਛੇ ਹੋ ਜਾਈਏ ਆਪਾਂ, ਥੋੜਾ ਪਿੱਛੇ ਹੋ ਜਾਓ, ਸਾਰੇ ਪੱਤਰਕਾਰ ਵੀਰਾਂ ਨੂੰ ਵੀ ਸੌਖਾ ਹੋ ਜਾਏਗਾ। ਐਮਸੀ ਅਰੁਣ ਜੋਸ਼ੀ ਜੀ ਆ ਜਾਣ ਜੀ, ਐਮਸੀ ਅਰੁਣ ਜੋਸ਼ੀ। ਅਸ਼ਵਨੀ ਜੀ ਆਜੋ ਜੀ। ਤਾੜੀਆਂ ਦੇ ਨਾਲ ਜ਼ੋਰ ਜ਼ੋਰ ਤਾੜੀਆਂ ਜ਼ਰੂਰ ਵੱਜਣੀਆਂ ਚਾਹੀਦੀਆਂ ਨੇ, ਕਿਉਂਕਿ ਵੀਰ ਹੋਣਾਂ ਨੂੰ ਪਿਆਰ ਕਰ।
ਅਗਲਾ ਅਗਲਾ ਨਾਮ।
ਮਨਜਿੰਦਰ ਬਰਾੜ ਜੀ, ਮਨਜਿੰਦਰ ਬਰਾੜ, ਉਹ ਗੋਪੀ, ਆਪਣਾ ਗੋਪੀ ਕਹਿ ਕੇ ਕਹਿੰਦੇ ਹਾਂ ਅਸੀਂ।
ਅਗਲਾ ਅਗਲਾ ਬੋਲੋ।
ਵਿਕਾਸ ਚੌਹਾਨ ਜੀ, ਵਿਕਾਸ ਚੌਹਾਨ ਜੀ ਆ ਜਾਣ।